ਕਾਫੀ ਲੰਮੇ ਸਮੇਂ ਦੇ ਬਾਅਦ ਆਪਾਂ ਹੋਲੀ ਕਮਿਊਨੀਅਨ ਦੇ ਲਈ ਇਕੱਠੇ ਹੋਏ ਆ, ਪ੍ਰਭੂ ਭੋਜ ਦੇ ਲਈ ਇਕੱਠੇ ਹੋਏ ਆ, ਅਸ਼ਾਈ ਰਬਾਨੀ ਦੇ ਲਈ ਇਕੱਠੇ ਹੋਏ ਆ।
आप सभी को ਜੈ ਮਸੀਹ ਕੀ। ਆਈਏ ਹਮ pastor Deol ji ਦੇ ਨਾਲ ਇਸ ਵਚਨ ਨੂੰ ਸੁਣੀਏ।
ਸੋ ਬਹੁਤ ਸਾਰੇ ਭੈਣ ਭਰਾ ਇਸ ਬਾਰੇ ਵਿੱਚ ਨਹੀਂ ਜਾਣਦੇ ਹੋਣਗੇ ਕਿ ਹੋਲੀ ਕਮਿਊਨੀਅਨ ਕੀ ਆ, ਪ੍ਰਭੂ ਭੋਜ ਕਿਹਨੂੰ ਕਹਿੰਦੇ ਆ, ਅਸ਼ਾਈ ਰਬਾਨੀ ਕਿਹਨੂੰ ਕਹਿੰਦੇ ਆ। ਤੇ ਅੱਜ ਆਪਾਂ ਵਚਨ ਦੇ ਵਿੱਚੋਂ ਇਹੀ ਸਿੱਖਣਾ ਆ। ਔਰ ਬਹੁਤ ਸਾਰੇ ਭੈਣ ਭਰਾ ਆ ਜਿਹੜੇ ਜਾਣਦੇ ਆ ਕਿ ਕੀ ਆ, ਪਰ ਫਿਰ ਵੀ ਉਹ ਨਹੀਂ ਜਾਣਦੇ ਕਿ ਇਹ ਕੀ ਆ।
ਯੈਸ, ਆਮੀਨ, ਹਾਲੇਲੂਇਆ। ਪਿਤਾ ਪਰਮੇਸ਼ਵਰ,
ਉਹ ਇਦਾਂ ਤਾਂ ਜਾਣਦੇ ਆ ਕਿ ਇਹਨੂੰ ਕਿਸ ਤਰੀਕੇ ਦੇ ਨਾਲ ਇਹਦੀ ਇਹ ਜਿਹੜੀ ਰੀਤ ਆ ਇਹ ਨਿਭਾਈ ਜਾਂਦੀ ਆ, ਪਰ ਉਹ ਨਹੀਂ ਜਾਣਦੇ ਕਿ ਅਸਲ ਦੇ ਵਿੱਚ ਇਹ ਰੀਤ ਜਿਹੜੀ ਆ ਇਹ ਕੀ ਆ, ਇਹ ਕਿਉਂ ਕੀਤਾ ਜਾਂਦਾ ਆ।
ਖੁਦਾਵੰਦਾ ਤੇਰੀ ਤਾਰੀਫ ਹੋ ਖੁਦਾਵੰਦਾ। Yes, ਆਮੀਨ।
ਤੇ ਅੱਜ ਆਪਾਂ ਪਵਿੱਤਰ ਸ਼ਸਤਰ ਦੇ ਵਿੱਚੋਂ, ਪਵਿੱਤਰ ਬਾਈਬਲ ਦੇ ਵਿੱਚੋਂ ਇਹੀਓ ਸਿੱਖਣਾ ਆ ਕਿ ਪਰਮੇਸ਼ਵਰ ਜੀ ਦੀ ਬਾਣੀ ਸਾਨੂੰ ਪ੍ਰਭੂ ਭੋਜ ਦੇ ਬਾਰੇ ਦੇ ਵਿੱਚ ਕੀ ਸਿਖਾਉਂਦੀ ਆ। ਤੇ ਆਓ ਆਪਾਂ ਫਸਟ ਆਫ ਆਲ ਆਪਾਂ ਦੇਖਦੇ ਆ Book of John, New Testament ਦੇ ਵਿੱਚ Book of John chapter number six verse number fifty-three and fifty-four। ਯੋਹੰਨਾ ਦੀ ਕਿਤਾਬ ਉਹਦਾ ਛੇ ਨੰਬਰ ਅਧਿਆਇ ਤੇ ਉਹਦੀ ਤਰਵੰਜਾ ਤੇ ਚੁਰੰਜਾ ਨੰਬਰ ਪੰਕਤੀ ਦੇ ਵਿੱਚ ਇਦਾਂ ਲਿਖਿਆ ਆ, ਤਦ ਯਿਸੂ ਨੇ ਉਹਨਾਂ ਨੂੰ ਆਖਿਆ, ਮੈਂ ਤੁਹਾਨੂੰ ਸੱਚ-ਸੱਚ ਆਖਦਾ ਹਾਂ, ਜੇ ਤੁਸੀਂ ਮਨੁੱਖ ਦੇ ਪੁੱਤਰ ਦਾ ਮਾਂਸ ਨਾ ਖਾਓ ਅਤੇ ਉਹਦਾ ਲਹੂ ਨਾ ਪੀਓ ਤਾਂ ਤੁਹਾਡੇ ਵਿੱਚ ਜਿਉਣ ਨਹੀਂ ਹੈ।
Yes, ਆਮੀਨ।
ਜੇ ਕੋਈ ਮੇਰਾ ਮਾਂਸ ਖਾਂਦਾ ਅਤੇ ਮੇਰਾ ਲਹੂ ਪੀਂਦਾ ਹੈ, ਸਦੀਪਕ ਜਿਉਣ ਉਸੇ ਦਾ ਹੈ ਅਤੇ ਮੈਂ ਅੰਤ ਦੇ ਦਿਨ ਉਹਨੂੰ ਜਿਉਂਦਾ ਉਠਾਵਾਂਗਾ। ਹਾਲੇਲੂਇਆ।
Yes, ਆਮੀਨ।
ਸੋ ਵੰਡਰਫੁਲ ਆ ਕਿ ਪ੍ਰਭੂ ਯੀਸੂ ਮਸੀਹ ਜੀ ਕਹਿ ਰਹੇ ਆ ਕਿ ਜੇ ਕੋਈ ਲਹੂ ਨਹੀਂ ਪੀਂਦਾ, ਮਾਂਸ ਨਹੀਂ ਖਾਂਦਾ, ਕਿਹਦਾ? ਪ੍ਰਭੂ ਯੀਸੂ ਮਸੀਹ ਦਾ, ਤੇ ਉਹ ਸਵਰਗ ਦੇ ਵਿੱਚ ਨਹੀਂ ਜਾ ਸਕਦਾ, ਉਹਦੇ ਵਿੱਚ ਜਿਉਣ ਨਹੀਂ ਆ। ਉਹ ਕਹਿੰਦਾ ਫੇਰ ਤੁਹਾਡੇ ਵਿੱਚ ਜਿਉਣ ਨਹੀਂ ਆ। ਤੇ ਜੇ ਤੁਸੀਂ ਇਦਾਂ ਨਹੀਂ ਕਰਦੇ ਤੇ ਫੇਰ ਉਹ ਕਹਿੰਦਾ ਮੈਂ ਤੁਹਾਨੂੰ ਅੰਤਲੇ ਦਿਨ ਜਿਉਂਦਿਆਂ ਨਹੀਂ ਉਠਾਉਣਾ। ਸੋ ਜੇ ਅਸੀਂ ਜਿਉਂਦਿਆਂ ਉੱਠਣਾ ਆ, ਫਿਰ ਆਪਾਂ ਨੂੰ ਇਦਾਂ ਕਰਨਾ ਪੈਣਾ ਵੀ ਪ੍ਰਭੂ ਯੀਸੂ ਮਸੀਹ ਜੀ ਦਾ ਬਦਨ ਖਾਣਾ ਪੈਣਾ ਤੇ ਪ੍ਰਭੂ ਯੀਸੂ ਮਸੀਹ ਜੀ ਦਾ ਲਹੂ ਪੀਣਾ ਪੈਣਾ। ਸੋ ਸੁਣਨ ਨੂੰ ਬੜਾ ਅਜੀਬ ਲੱਗਦਾ ਆ ਵੀ ਇਦਾਂ ਕਿੱਦਾਂ ਹੋ ਸਕਦਾ ਆ ਵੀ ਅਸੀਂ ਕਿਸੇ ਦਾ ਲਹੂ ਪੀਏ ਜਾਂ ਕਿਸੇ ਦਾ ਮਾਂਸ ਖਾਈਏ। ਕਦੀ ਕਦੀ ਜਦੋਂ ਆਪਾਂ ਨੂੰ ਕੋਈ ਬਹੁਤ ਸਤਾਉਂਦਾ ਆ ਤੇ ਫਿਰ ਆਪਾਂ ਉਹਨੂੰ ਕੀ ਕਹਿੰਦੇ ਆ? ਤੈਂ ਤਾਂ ਮੇਰਾ ਲਹੂ ਪੀ ਲਿਆ। ਸੋ ਤੁਹਾਨੂੰ ਨਹੀਂ ਲੱਗਦਾ ਵੀ ਆਪਾਂ ਵੀ ਪ੍ਰਭੂ ਯੀਸੂ ਮਸੀਹ ਦਾ ਲਹੂ ਪੀ ਲਿਆ? ਕਿੰਨਾ ਸਤਾਇਆ ਆ ਆਪਾਂ ਵੀ ਪ੍ਰਭੂ ਯੀਸੂ ਮਸੀਹ ਨੂੰ, ਔਰ ਰੈਗੂਲਰਲੀ ਸਤਾਉਂਦੇ ਵੀ ਆ, ਲਗਾਤਾਰ ਸਤਾਉਂਦੇ ਵੀ ਆ, ਪਰ ਫਿਰ ਵੀ ਜਦੋਂ ਅਸੀਂ ਹਾਲੇ ਪੈਦਾ ਨਹੀਂ ਹੋਏ ਸੀ, ਪਰ ਸਾਡੇ ਗੁਨਾਹ ਬਖਸ਼ੇ ਜਾਣ ਇਸ ਲਈ ਪ੍ਰਭੂ ਯੀਸੂ ਮਸੀਹ ਜੀ ਸਤਾਏ ਗਏ, ਕਿਉਂਕਿ ਸਾਡੀ ਮਾਫੀ ਦਾ ਇੰਤਜ਼ਾਮ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਜੀ ਨੇ ਸਾਡੇ ਜਨਮ ਤੋਂ ਪਹਿਲਾਂ ਹੀ ਕਰ ਦਿੱਤਾ।
Yes, ਆਮੀਨ। Yes, hallelujah.
ਹਾਲੇਲੂਇਆ। ਇਹਨੂੰ ਕਹਿੰਦੇ ਆ ਅਸਲੀ ਪਿਆਰ, ਪਵਿੱਤਰ ਪ੍ਰੇਮ, ਐਕਚੁਅਲ ਲਵ। ਇਹ ਆ ਕਿ ਹਾਲੇ ਅਸੀਂ ਜੰਮੇ ਵੀ ਨਹੀਂ, ਪੈਦਾ ਵੀ ਨਹੀਂ ਹੋਏ, ਪਰ ਸਾਨੂੰ ਬਚਾਉਣ ਦਾ ਇੰਤਜ਼ਾਮ ਕਰ ਲਿਆ ਪਿਤਾ ਪਰਮੇਸ਼ਵਰ ਨੇ।
Yes, ਆਮੀਨ। Hallelujah. Yes, amen.
ਕਿਉਂ? ਕਿਉਂਕਿ ਵਚਨ ਦੇ ਵਿੱਚ ਲਿਖਿਆ, ਕਹਿੰਦਾ ਮੈਂ ਤੇਰੇ ਬੇਡੋਲ ਮਲਬੇ ਨੂੰ ਦੇਖਿਆ।
Yes, ਪਿਤਾ ਪਰਮੇਸ਼ਵਰ।
ਜਦੋਂ ਸਾਡੀ ਰਚਨਾ ਨਹੀਂ ਕੀਤੀ ਗਈ ਸੀ, ਜਦੋਂ ਅਸੀਂ ਕਿਸੇ ਵੀ ਆਕਾਰ ਵਿੱਚ ਨਹੀਂ ਸੀ, ਉਸ ਮਿੱਟੀ ਚੋਂ ਹੀ ਸਿਆਣ ਲਿਆ ਸੀ ਇਹਦੇ ਅੰਦਰ ਕਿੰਨੇ ਗੁਨਾਹ ਆ।
Yes,
ਬੇਡੋਲ ਮਲਬੇ ਦੇ ਵਿੱਚੋਂ ਹੀ ਉਦੋਂ ਹੀ ਦੇਖ ਲਿਆ ਸੀ ਕਿੰਨੀਆਂ ਇੰਪਿਉਰਿਟੀਜ਼ ਆ, ਕਿੰਨੀਆਂ ਅਸ਼ੁੱਧੀਆਂ ਆ ਇਸ ਮਿੱਟੀ ਦੇ ਵਿੱਚ। ਔਰ ਫਿਰ ਸਾਡੇ ਲਈ ਵੰਡਰਫੁਲ ਯੋਜਨਾ ਬਣਾਈ ਗਈ, ਇੱਕ ਬੜੀ ਵਧੀਆ ਪਲੈਨਿੰਗ ਕੀਤੀ ਗਈ, ਕਿਉਂਕਿ ਪਵਿੱਤਰ ਸ਼ਾਸਤਰ ਦੇ ਵਿੱਚ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਜੀ ਨੇ ਕਿਹਾ, ਮੇਰੇ ਕੋਲ ਤੁਹਾਡੇ ਲਈ ਯੋਜਨਾਵਾਂ ਹਨ ਜੋ ਮੈਂ ਜਾਣਦਾ ਹਾਂ, ਜਿਹੜੀਆਂ ਲਾਭ ਦੀਆਂ ਹਨ, ਹਾਨੀ ਦੀਆਂ ਨਹੀਂ, ਔਰ ਜਿਹੜੀਆਂ ਤੁਹਾਨੂੰ ਫਿਊਚਰ ਦੀ ਆਸ ਦਿਵਾਉਂਦੀਆਂ, ਛੇਕੜ ਤੱਕ ਆਸ ਦਿਵਾਉਂਦੀਆਂ ਆ, ਅਗਾਹਾਂ ਨੂੰ ਵੀ ਆਸ ਦਿਵਾਉਂਦੀਆਂ ਆ, ਆਉਣ ਵਾਲੇ ਸਮੇਂ ਦੀ ਵੀ ਆਸ ਦਿਵਾਉਂਦੀਆਂ ਆ। ਇਹੋ ਜਿਹੀਆਂ ਪਲੈਨਿੰਗਸ ਕਦੋਂ ਕੀਤੀਆਂ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਨੇ?
yes, amen.
ਜਦੋਂ ਹੱਲੇ ਸਾਡੀ ਰਚਨਾ ਨਹੀਂ ਹੋਈ ਸੀ।
Hallelujah.
ਔਰ ਉਹ ਵੰਡਰਫੁਲ ਪਲੈਨਿੰਗਸ ਕਿਹੜੀਆਂ ਆ?
Please आप इस वीडियो को पूरा वॉच कीजिए।
ਉਹ ਸੋਹਣੀਆਂ ਯੋਜਨਾਵਾਂ, ਅਦਭੁਤ ਯੋਜਨਾਵਾਂ ਕਿਹੜੀਆਂ ਆ?
परमेश्वर के वचन के कलाम के द्वारा आप जरूर आशीष पाएंगे।
ਕਿ ਅਸੀਂ ਨਾਸ਼ ਨਾ ਹੋਈਏ, ਬਚਾਏ ਜਾਈਏ ਤੇ ਸਦਾ ਦਾ ਜੀਵਨ ਪ੍ਰਾਪਤ ਕਰ ਲਈਏ। ਇਸ ਲਈ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਨੇ ਉਦੋਂ ਹੀ ਯੋਜਨਾ ਬਣਾਈ ਕਿ ਮੇਰਾ ਇਕਲੌਤਾ ਪੁੱਤਰ ਇਹਨਾਂ ਦੇ ਲਈ ਬਲੀਦਾਨ ਹੋਏਗਾ ਔਰ ਉਹਦੇ ਲਹੂ ਦੇ ਵਸੀਲੇ ਦੇ ਨਾਲ ਇਹ ਲੋਕ ਬਚਾਏ ਜਾਣਗੇ।
यस पिता परमेश्वर।
ਹਾਲੇਲੂਇਆ। ਸੋ ਤਾਂ ਹੀ ਪ੍ਰਭੂ ਯਿਸੂ ਮਸੀਹ ਜੀ ਕੀ ਕਹਿੰਦੇ ਆ? ਯਿਸੂ ਨੇ ਉਹਨਾਂ ਨੂੰ ਆਖਿਆ, ਮੈਂ ਤੁਹਾਨੂੰ ਸੱਚ ਸੱਚ ਆਖਦਾ, ਜੇ ਤੁਸੀਂ ਮਨੁੱਖ ਦੇ ਪੁੱਤਰ ਦਾ ਮਾਸ ਨਾ ਖਾਓ ਅਤੇ ਉਹਦਾ ਲਹੂ ਨਾ ਪੀਓ, ਤੁਹਾਡੇ ਵਿੱਚ ਜਿਊਣ ਨਹੀਂ ਆ। ਜੇ ਅਸੀਂ ਹੁਣ ਪ੍ਰਭੂ ਯਿਸੂ ਮਸੀਹ ਜੀ ਦਾ ਮਾਸ ਨਾ ਖਾਈਏ, ਲਹੂ ਨਾ ਪੀਏ, ਫਿਰ ਸਾਡੇ ਵਿੱਚ ਜਿਊਣ ਨਹੀਂ ਆ। ਪਰ ਤੁਸੀਂ ਸੋਚਦੇ ਹੋਵੋਗੇ ਸੰਸਾਰ ਦੇ ਵਿੱਚ ਕਿੰਨੇ ਲੋਕ ਆ ਜਿਹੜੇ ਪ੍ਰਭੂ ਭੋਜ ਨਹੀਂ ਕਰਦੇ, ਫਿਰ ਵੀ ਤਾਂ ਜਿਉਂਦੇ ਆ, ਉਹਨਾਂ ਦੇ ਅੰਦਰ ਜੀਵਨ ਹੈਗਾ ਹੀ ਆ। ਇਹ ਉਸ ਜੀਵਨ ਦੀ ਗੱਲ ਨਹੀਂ ਹੋ ਰਹੀ ਜਿਹੜਾ ਜਿਸਮ ਦੇ ਅੰਦਰ ਆ। ਪ੍ਰਭੂ ਯਿਸੂ ਮਸੀਹ ਜੀ ਮੋਸਟਲੀ ਉਪਦੇਸ਼ਾਂ ਦੇ ਰਾਹੀਂ ਗੱਲ ਕਰਦੇ ਸੀਗੇ, ਜ਼ਿਆਦਾਤਰ ਉਹ ਉਪਦੇਸ਼ਾਂ ਦੇ ਰਾਹੀਂ, ਬੁਝਾਰਤਾਂ ਦੇ ਰਾਹੀਂ ਗੱਲਾਂ ਕਰਦੇ ਸੀ ਤੇ ਭੇਤ ਜਿਹੜੇ ਆ ਉਹ ਆਪਣੇ ਚੇਲਿਆਂ ਦੇ ਅੱਗੇ ਰੱਖਦੇ ਸੀਗੇ। ਪਰ ਬਹੁਤ ਵਾਰੀ ਚੇਲਿਆਂ ਨੂੰ ਸਮਝ ਨਹੀਂ ਆਉਂਦਾ ਸੀ, ਫਿਰ ਉਹ ਕਹਿੰਦੇ ਸੀ ਗੁਰੂ ਸਾਨੂੰ ਖੋਲ ਕੇ ਸਮਝਾ। ਸੋ ਇੱਥੇ ਵੀ ਉਪਦੇਸ਼ ਦੇ ਰਾਹੀਂ ਗੱਲ ਹੋ ਰਹੀ ਆ, ਇੱਕ ਭੇਤ ਦੇ ਰਾਹੀਂ ਗੱਲ ਹੋ ਰਹੀ ਆ, ਇੱਕ ਬੁਝਾਰਤ ਦੇ ਰਾਹੀਂ ਗੱਲ ਹੋ ਰਹੀ ਆ। ਔਰ ਇਹ ਗੱਲ ਹੋ ਰਹੀ ਆ ਸਾਡੇ ਰੂਹ ਦੇ ਜੀਵਨ ਦੀ, ਸਾਡੇ ਰੂਹਾਨੀ ਜੀਵਨ ਦੀ। ਪਰ ਅਸੀਂ ਉਸ ਰੂਹਾਨੀ ਜੀਵਨ ਨੂੰ ਪ੍ਰਾਪਤ ਕਰਨ ਦੇ ਲਈ ਪ੍ਰਭੂ ਯਿਸੂ ਮਸੀਹ ਜੀ ਦਾ ਬਦਨ ਖਾਣਾ ਕਿੱਦਾਂ ਆ? ਔਰ ਪ੍ਰਭੂ ਯਿਸੂ ਮਸੀਹ ਜੀ ਦਾ ਬਦਨ ਹੈ ਕੀ? ਪ੍ਰਭੂ ਯਿਸੂ ਮਸੀਹ ਦਾ ਬਦਨ ਹੈ ਕਿੱਥੇ? ਔਰ ਉਹਦੇ ਲਹੂ ਨੂੰ ਅਸੀਂ ਕਿੱਦਾਂ ਪੀਣਾ ਆ ਤਾਂ ਜੋ ਸਾਡੇ ਵਿੱਚ ਜੀਵਨ ਆ ਜਾਏ, ਤਾਂ ਜੋ ਅਸੀਂ ਅੰਤਲੇ ਦਿਨ ਉਠਾ ਲੈ ਜਾਈਏ। ਕੀ ਤੁਸੀਂ ਜਾਣਨਾ ਚਾਹੁੰਦੇ ਆ ਪ੍ਰਭੂ ਯਿਸੂ ਮਸੀਹ ਦਾ ਬਦਨ ਕਿੱਥੇ ਆ? ਹਾਂਜੀ, ਜਾਣਨਾ ਚਾਹੁੰਦੇ ਆ? ਬੜੇ ਥੋੜੇ ਜਿਹੇ ਜਾਣੇ ਆ। ਆਓ ਆਪਾਂ ਦੇਖਦੇ ਆ, ਆਪਾਂ ਦੇਖਦੇ ਆ Book of John chapter number first, ਯੋਹੰਨਾ ਦੀ ਕਿਤਾਬ, ਉਹਦਾ ਪਹਿਲਾ ਨੰਬਰ ਅਧਿਆਏ ਤੇ ਉਹਦੀ ਇੱਕ ਤੋਂ ਚਾਰ ਨੰਬਰ ਪੰਕਤੀ ਚ ਆਪਾਂ ਪਹਿਲਾਂ ਦੇਖਦੇ ਆ।
ਆਦ ਵਿੱਚ ਸ਼ਬਦ ਸੀ ਔਰ ਸ਼ਬਦ ਪਰਮੇਸ਼ਵਰ ਦੇ ਸੰਗ ਸੀ ਅਤੇ ਸ਼ਬਦ ਪਰਮੇਸ਼ਵਰ ਸੀ। ਇਹੋ ਆਦ ਵਿੱਚ ਪਰਮੇਸ਼ਵਰ ਦੇ ਸੰਗ ਸੀ। ਸਭੋ ਕੁਝ ਉਸ ਤੋਂ ਰਚਿਆ ਗਿਆ ਅਤੇ ਰਚਨਾ ਵਿੱਚੋਂ ਇੱਕ ਵਸਤੂ ਵੀ ਉਸ ਤੋਂ ਬਿਨਾਂ ਨਹੀਂ ਰਚੀ ਗਈ। ਉਸ ਵਿੱਚ ਜਿਉਣ ਸੀ ਅਤੇ ਉਹ ਜਿਉਣ ਇਨਸਾਨ ਦਾ ਚਾਨਣ ਸੀ। ਹਾਲੇਲੂਇਆ। ਪਰ ਇਹ ਤਾਂ ਸ਼ਬਦ ਦੇ ਬਾਰੇ ਵਿੱਚ ਗੱਲ ਹੋ ਰਹੀ ਆ, ਅਸੀਂ ਤਾਂ ਪ੍ਰਭੂ ਯਿਸੂ ਮਸੀਹ ਦਾ ਬਦਨ ਲੱਭ ਰਹੇ ਸੀ। So let's see, come on, ਆਪਾਂ ਦੇਖਦੇ ਹਾਂ ਚੌਦਾਂ ਨੰਬਰ ਆਇਤ, ਚੌਦਾਂ ਨੰਬਰ ਪੰਕਤੀ ਦੇ ਵਿੱਚ ਆਓ ਦੇਖੀਏ। ਅਤੇ ਸ਼ਬਦ ਦੇਹਧਾਰੀ ਹੋਇਆ ਅਤੇ ਕਿਰਪਾ ਅਤੇ ਸੱਚਾਈ ਨਾਲ ਭਰਪੂਰ ਹੋ ਕੇ ਸਾਡੇ ਵਿੱਚ ਵਾਸ ਕੀਤਾ ਅਤੇ ਅਸਾਂ ਉਸ ਦਾ ਤੇਜ ਪਿਤਾ ਦੇ ਇਕਲੌਤੇ ਦੇ ਤੇਜ ਵਰਗਾ ਡਿੱਠਾ। ਹਾਲੇਲੂਇਆ। ਸੋ ਕਿਸੇ ਨੂੰ ਇੱਥੇ ਪ੍ਰਭੂ ਯਿਸੂ ਮਸੀਹ ਦਾ ਬਦਨ ਲੱਭਾ? ਕਿੰਨਿਆਂ ਨੂੰ ਲੱਭ ਪਿਆ ਇੱਥੇ ਪ੍ਰਭੂ ਯਿਸੂ ਮਸੀਹ ਜੀ ਦਾ ਬਦਨ? ਸੋ ਪ੍ਰਭੂ ਦਾ ਧੰਨਵਾਦ ਕਰਦੇ ਹਾਂ, ਐਟਲੀਸਟ ਦਸ ਪਰਸੈਂਟ ਲੋਕਾਂ ਨੂੰ ਲੱਭ ਗਿਆ। ਦੇਖੋ, ਆਪਾਂ ਪਹਿਲਾਂ ਜਦੋਂ ਦੇਖਿਆ ਸ਼ਬਦ ਦੇ ਬਾਰੇ ਵਿੱਚ, ਆਦ ਵਿੱਚ ਕੀ ਸੀ? ਸ਼ਬਦ ਸੀ। ਸ਼ਬਦ ਪਰਮੇਸ਼ਵਰ ਦੇ ਸੰਗ ਸੀ ਅਤੇ ਸ਼ਬਦ ਹੀ ਪਰਮੇਸ਼ਵਰ ਸੀ। ਔਰ ਫਿਰ ਇਹਦੇ ਚਾਰ ਨੰਬਰ 'ਚ ਕੀ ਲਿਖਿਆ? ਉਸ ਵਿੱਚ ਜਿਉਣ ਸੀ। ਔਰ ਅਸੀਂ ਯੋਹੰਨਾ ਛੇ ਦੇ ਵਿੱਚ ਕੀ ਪੜ੍ਹਿਆ? ਉੱਥੇ ਕੀ ਲਿਖਿਆ ਆ? ਜੇ ਕੋਈ ਮੇਰਾ ਬਦਨ ਨਹੀਂ ਖਾਂਦਾ, ਮੇਰਾ ਲਹੂ ਨਹੀਂ ਪੀਂਦਾ, ਉਹਦੇ ਵਿੱਚ ਜਿਉਣ ਨਹੀਂ ਆ। ਤੇ ਜਿਉਣ ਕਿਹਦੇ ਵਿੱਚ ਆ? ਸ਼ਬਦ ਦੇ ਵਿੱਚ ਆ। ਇੱਥੇ ਆਪਾਂ ਕੀ ਦੇਖਿਆ? ਸ਼ਬਦ ਦੇ ਵਿੱਚ ਜੀਵਨ ਆ। ਔਰ ਪ੍ਰਭੂ ਯਿਸੂ ਮਸੀਹ ਕੀ ਕਹਿ ਰਹੇ ਆ? ਕਹਿੰਦੇ ਜੇ ਕੋਈ ਮੇਰਾ ਲਹੂ ਨਹੀਂ ਪੀਂਦਾ, ਮਾਸ ਨਹੀਂ ਖਾਂਦਾ, ਉਹਦੇ ਵਿੱਚ ਜੀਵਨ ਨਹੀਂ ਆ। ਹੁਣ ਪ੍ਰਭੂ ਯਿਸੂ ਮਸੀਹ ਕੌਣ ਆ? ਸ਼ਬਦ ਦੇਹਧਾਰੀ ਹੋਇਆ। ਹਾਲੇਲੂਇਆ। ਸ਼ਬਦ ਦੇਹਧਾਰੀ ਹੋਇਆ। ਔਰ ਉਸ ਦੇਹ ਦਾ ਨਾਮ ਕੀ ਰੱਖਿਆ ਗਿਆ? ਯਿਸੂ ਮਸੀਹ। ਔਰ ਉਸੇ ਹੀ ਦੇਹ ਦੇ ਵਿੱਚ, ਉਸੇ ਹੀ ਸ਼ਬਦ ਦੇ ਵਿੱਚ ਜਿਹੜਾ ਆਦ ਵਿੱਚ ਸੀ ਔਰ ਖੁਦ ਪਰਮੇਸ਼ਵਰ ਸੀ ਔਰ ਦੇਹਧਾਰੀ ਹੋ ਗਿਆ, ਉਹਦੇ ਵਿੱਚ ਜਿਉਣ ਆ। ਔਰ ਕੀ ਲਿਖਿਆ ਆ? ਅਸਾਂ ਉਹਦਾ ਤੇਜ ਪਿਤਾ ਦੇ ਇਕਲੌਤੇ ਜਿਹਾ ਡਿੱਠਾ। ਉਹ ਪਰਮੇਸ਼ਵਰ ਦਾ ਇਕਲੌਤਾ ਪੁੱਤਰ ਜਿਹੜਾ ਤੁਹਾਡੇ ਲਈ, ਤੁਹਾਡੇ ਘਰਾਣਿਆਂ ਦੇ ਲਈ, ਇਸ ਜਗਤ ਦੇ ਲਈ, ਮੇਰੇ ਲਈ, ਮੇਰੀਆਂ ਆਉਣ ਵਾਲੀਆਂ ਅੰਸ਼ਾਂ ਦੇ ਲਈ, ਮੇਰੀਆਂ ਬੀਤ ਚੁੱਕੀਆਂ ਅੰਸ਼ਾਂ ਦੇ ਲਈ ਜਿਹੜਾ ਸਲੀਬ ਦੇ ਉੱਤੇ ਬਲੀਦਾਨ ਹੋ ਗਿਆ, ਉਹ ਸ਼ਬਦ ਪ੍ਰਭੂ ਯਿਸੂ ਮਸੀਹ ਹੈ। ਹਾਲੇਲੂਇਆ। ਸੋ ਹੁਣ ਵਚਨ ਕੀ ਦੱਸਦਾ ਆ? ਜੇ ਕੋਈ ਉਹਦਾ ਬਦਨ ਨਹੀਂ ਖਾਂਦਾ, ਉਹਦਾ ਲਹੂ ਨਹੀਂ ਪੀਂਦਾ, ਉਹਦੇ ਵਿੱਚ ਜਿਉਣ ਨਹੀਂ ਆ, ਔਰ ਜੇ ਉਹ ਇਦਾਂ ਨਹੀਂ ਕਰਦਾ ਫਿਰ ਉਹਨੇ ਅੰਤਲੇ ਦਿਨ ਉਠਾਇਆ ਨਹੀਂ ਜਾਣਾ। ਸੋ ਦੇਹ ਤਾਂ ਆਪਾਂ ਲੱਭ ਲਈ ਆ, ਪਰ ਲਹੂ ਨਹੀਂ ਲੱਭਾ ਆਪਾਂ ਨੂੰ। ਦੇਹ ਤਾਂ ਆਪਾਂ ਲੱਭ ਲਈ। ਦੇਹ ਕੀ ਚੀਜ਼ ਆ? ਹਾਂਜੀ, ਪੂਰਾ ਪੜ੍ਹਨਾ ਪੈਣਾ। ਦੇਹ ਕਿਹੜੀ ਚੀਜ਼ ਆ? ਸ਼ਬਦ, ਪਰਮੇਸ਼ਵਰ ਦਾ ਸ਼ਬਦ। ਕਿਹੜੀ ਦੇਹ ਖਾਣ ਵਾਸਤੇ ਇੱਥੇ ਕਿਹਾ ਗਿਆ ਆ? ਹਾਂਜੀ, ਪਰਮੇਸ਼ਵਰ ਦਾ ਸ਼ਬਦ, ਕਿਉਂਕਿ ਅਸੀਂ ਵਚਨ 'ਚ ਕੀ ਦੇਖਿਆ? ਸ਼ਬਦ ਦੇਹਧਾਰੀ ਹੋਇਆ। ਔਰ ਉਸ ਸ਼ਬਦ ਨੂੰ ਖਾਣਾ ਕਿੱਦਾਂ ਆ? ਪਰਮੇਸ਼ਵਰ ਦੀ ਬਾਣੀ ਦੇ ਆਖੇ ਲੱਗਣਾ ਆ।
Yes.
ਹਾਲੇਲੂਇਆ। ਧੰਨਵਾਦ ਪਿਤਾ ਪਰਮੇਸ਼ਵਰ।
ਕਹਿੰਦਾ ਜੇ ਕੋਈ ਮੇਰਾ ਬਦਨ ਨਹੀਂ ਖਾਂਦਾ, ਭਾਵ ਜੇ ਕੋਈ ਸ਼ਬਦ ਦੇ ਆਖੇ ਨਹੀਂ ਲੱਗਦਾ, ਜੇ ਕੋਈ ਪਰਮੇਸ਼ਵਰ ਦੀ ਬਾਣੀ ਨੂੰ ਆਪਣੇ ਅੰਦਰ ਨਹੀਂ ਲੈਂਦਾ, ਪਰਮੇਸ਼ਵਰ ਦੀ ਬਾਣੀ ਨੂੰ ਆਪਣੇ ਹਿਰਦੇ 'ਚ ਨਹੀਂ ਲੈ ਕੇ ਜਾਂਦਾ, ਆਪਣੇ ਢਿੱਡ 'ਚ ਨਹੀਂ ਲੈ ਕੇ ਜਾਂਦਾ, ਉਹਦਾ ਅਸਰ ਜਿਹੜਾ ਆ ਉਹ ਸਾਡੇ ਜਿਸਮ ਦੇ ਰਾਹੀਂ ਬਾਹਰ ਨਜ਼ਰ ਨਹੀਂ ਆਉਂਦਾ, ਤਾਂ ਸਾਡੇ ਅੰਦਰ ਜੀਵਨ ਨਹੀਂ ਆ।
ਯੈਸ ਪਿਤਾ ਪਰਮੇਸ਼ਵਰ। ਯੈਸ ਆਮੇਨ। ਹਾਲੇਲੂਇਆ।
ਕਿਹੜਾ ਜੀਵਨ?
ਆਮੇਨ। ਧੰਨਵਾਦ।
ਜਿਹੜਾ ਇਲਾਹੀ ਆ। ਕਿਹੜਾ ਜੀਵਨ? ਜਿਹੜਾ ਸਦੀਪਕ ਆ, ਜਿਹੜਾ ਰੂਹ ਦਾ ਜੀਵਨ ਆ।
ਹਾਲੇਲੂਇਆ।
ਇਸ ਲਈ ਪ੍ਰਭੂ ਯੀਸੂ ਮਸੀਹ ਜੀ ਨੇ ਕਿਹਾ ਜੇ ਕੋਈ ਮੇਰਾ ਬਦਨ ਨਹੀਂ ਖਾਂਦਾ। ਪ੍ਰਭੂ ਯੀਸੂ ਮਸੀਹ ਕੌਣ ਆ? ਸ਼ਬਦ ਆ। ਔਰ ਜਦੋਂ ਉਹ ਦੇਹਧਾਰੀ ਹੋ ਗਏ ਤੇ ਵਚਨ 'ਚ ਕੀ ਲਿਖਿਆ? ਸ਼ਬਦ ਦੇਹਧਾਰੀ ਹੋਇਆ।
ਯੈਸ ਆਮੇਨ ਪਿਤਾ ਪਰਮੇਸ਼ਵਰ।
ਔਰ ਹੁਣ ਉਹ ਕੀ ਕਹਿੰਦੇ? ਜੇ ਕੋਈ ਮੇਰਾ ਬਦਨ ਨਹੀਂ ਖਾਂਦਾ, ਭਾਵ ਜੇ ਕੋਈ ਮੇਰੀ ਬਾਣੀ ਦੇ ਆਖੇ ਨਹੀਂ ਲੱਗਦਾ, ਜੇ ਕੋਈ ਮੇਰੇ ਸ਼ਬਦ ਦੇ ਆਖੇ ਨਹੀਂ ਲੱਗਦਾ, ਜੇ ਕੋਈ ਵਚਨ ਦੇ ਆਖੇ ਨਹੀਂ ਲੱਗਦਾ, ਉਹ ਸਵਰਗ ਨੂੰ ਨਹੀਂ ਜਾ ਸਕਦਾ, ਉਹ ਜੀਵਨ ਦਾ ਅਧਿਕਾਰੀ ਨਹੀਂ ਹੋ ਸਕਦਾ।
ਯੈਸ ਆਮੇਨ। ਧੰਨਵਾਦ ਪਰਮੇਸ਼ਵਰ। ਯੈਸ ਯੈਸ ਆਮੇਨ। ਹਾਲੇਲੂਇਆ।
ਹੁਣ ਲਹੂ ਕਿਹੜੀ ਚੀਜ਼ ਆ?
ਯੈਸ ਪਿਤਾ ਪਰਮੇਸ਼ਵਰ।
ਬਦਨ ਤਾਂ ਪਤਾ ਲੱਗ ਗਿਆ। ਤੇ ਆਓ ਆਪਾਂ ਦੇਖਦੇ ਹਾਂ ਲਹੂ ਦੇ ਬਾਰੇ ਵਿੱਚ ਫਸਟ ਕੋਰਿੰਥੀਅਨਸ ਨਿਊ ਟੈਸਟਾਮੈਂਟ ਦੇ ਵਿੱਚ ਚੈਪਟਰ ਨੰਬਰ ਗਿਆਰਾਂ ਵਰਸ ਨੰਬਰ ਪੱਚੀ।
ਹਾਲੇਲੂਇਆ।
ਪਹਿਲਾ ਕੁਰਿੰਥੀਆਂ ਉਹਦਾ ਗਿਆਰਾਂ ਨੰਬਰ ਅਧਿਆਇ ਔਰ ਉਹਦੀ ਪੱਚੀ ਨੰਬਰ ਪੰਕਤੀ ਦੇ ਵਿੱਚ ਇਦਾਂ ਲਿਖਿਆ, ਇਹ ਪਿਆਲਾ ਮੇਰੇ ਲਹੂ ਵਿੱਚ ਨਵਾਂ ਨੇਮ ਹੈ।
ਹਾਲੇਲੂਇਆ।
ਇਹ ਪਿਆਲਾ ਮੇਰੇ ਲਹੂ ਵਿੱਚ ਨਵਾਂ ਨੇਮ ਹੈ।
ਯੈਸ ਆਮੇਨ ਪਿਤਾ ਪਰਮੇਸ਼ਵਰ। ਧੰਨਵਾਦ ਖੁਦਾਵੰਦਾ।
ਨੇਮ ਦਾ ਕੀ ਮਤਲਬ ਹੁੰਦਾ ਆ? ਇੱਕ ਪ੍ਰਤਿਗਿਆ, ਇੱਕ ਵਾਚਾ, ਇੱਕ ਪ੍ਰੋਮਿਸ, ਇੱਕ ਪਲੇਜ, ਇੱਕ ਵਾਅਦਾ।
ਯੈਸ ਆਮੇਨ। ਯੈਸ ਆਮੇਨ। ਹਾਲੇਲੂਇਆ। ਧੰਨਵਾਦ ਪਿਤਾ ਪਰਮੇਸ਼ਵਰ।
ਸੋ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਇਹ ਪਿਆਲਾ ਮੇਰੇ ਲਹੂ ਦਾ ਆ ਜਿਹੜਾ, ਇਹ ਨਵਾਂ ਨੇਮ ਆ।
ਯੈਸ ਆਮੇਨ।
ਉਹ ਨਵਾਂ ਨੇਮ ਕੀ ਆ?
ਯੈਸ ਪਿਤਾ ਪਰਮੇਸ਼ਵਰ।
ਇੰਗਲਿਸ਼ ਦੇ ਵਿੱਚ ਨਿਊ ਕਵਨੈਂਟ ਲਿਖਿਆ ਆ। ਕਵਨੈਂਟ ਦਾ ਕੀ ਮਤਲਬ ਹੁੰਦਾ? ਇੱਕ ਪ੍ਰੋਮਿਸ, ਇੱਕ ਪਲੇਜ, ਇੱਕ ਪ੍ਰਤਿਗਿਆ, ਇੱਕ ਵਾਅਦਾ।
ਧੰਨਵਾਦ, ਧੰਨਵਾਦ, ਧੰਨਵਾਦ।
ਸੋ ਤੁਸੀਂ ਆਪਣੇ ਹਿਸਾਬ ਦੇ ਨਾਲ ਆਪਣੀ ਲੈਂਗੁਏਜ ਤੁਹਾਨੂੰ ਸੈੱਟ ਕਰ ਸਕਦੇ ਹੋ। ਪਰ ਕਵਨੈਂਟ ਕੀ ਆ? ਪ੍ਰਤਿਗਿਆ ਕੀ ਆ? ਮਨੁੱਖ ਦੇ ਵਿਚਕਾਰ ਔਰ ਪਰਮੇਸ਼ਵਰ ਦੇ ਵਿਚਕਾਰ ਇੱਕ ਪ੍ਰਤਿਗਿਆ, ਇੱਕ ਵਾਅਦਾ, ਇੱਕ ਪਰਮੇਸ਼ਵਰ ਦੇ ਨਾਲ ਇੱਕ ਗੱਲਬਾਤ ਦਾ ਹੋ ਜਾਣਾ।
ਯੈਸ ਆਮੇਨ। ਹਾਲੇਲੂਇਆ।
ਕਿਸ ਗੱਲਬਾਤ ਦਾ ਹੋ ਜਾਣਾ? ਪਰਮੇਸ਼ਵਰ ਦੇ ਨਾਲ ਮਨੁੱਖ ਨੇ ਇੱਕ, ਆਪਾਂ ਇਦਾਂ ਕਹਿ ਸਕਦੇ ਕਿ ਉਹਦੇ ਉਹਦੇ ਹੁਕਮ ਦੇ ਵਿੱਚ ਉਹਨੇ ਇੱਕ ਗੱਲ ਕਰ ਲਈ ਪਰਮੇਸ਼ਵਰ ਦੇ ਨਾਲ ਕਿ ਹਾਂ, ਮੇਰਾ ਤੇਰੇ ਨਾਲ ਹੁਣ ਆਹ ਪ੍ਰੋਮਿਸ ਆ।
ਯੈਸ ਪਿਤਾ ਪਰਮੇਸ਼ਵਰ।
ਉਹਨੂੰ ਆਪਾਂ ਕਵਨੈਂਟ ਕਹਿ ਸਕਦੇ ਹਾਂ। ਮਨੁੱਖ ਦਾ ਪਰਮੇਸ਼ਵਰ ਦੇ ਨਾਲ ਇੱਕ ਪ੍ਰਤਿਗਿਆ ਲੈਣਾ, ਪਰਮੇਸ਼ਵਰ ਨੂੰ ਹਾਜ਼ਰ ਮੰਨ ਕੇ ਇੱਕ ਪ੍ਰਤਿਗਿਆ ਲੈ ਲੈਣਾ, ਇੱਕ ਵਾਅਦਾ ਕਰ ਲੈਣਾ। ਹੁਣ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਮੇਰਾ ਲਹੂ ਨਵਾਂ ਨੇਮ ਆ, ਨਿਊ ਕਵਨੈਂਟ ਆ। ਤੇ ਉਹ ਨਿਊ ਕਵਨੈਂਟ ਕੀ ਆ? ਉਹ ਇਹ ਆ ਕਿ ਪ੍ਰਭੂ ਯਿਸੂ ਮਸੀਹ ਦਾ ਲਹੂ ਸਾਨੂੰ ਸਾਰੇ ਗੁਨਾਹਾਂ ਤੋਂ ਧੋ ਕੇ ਸ਼ੁੱਧ ਕਰਦਾ ਆ।
ਹਾਲੇਲੂਇਆ।
ਔਰ ਅਸੀਂ ਉਸ ਲਹੂ ਨੂੰ ਆਪਣੇ ਅੰਦਰ ਕਵਨੈਂਟ ਦੇ ਤੌਰ ਤੇ ਕਿੱਦਾਂ ਲੈਂਦੇ ਆ?
ਯੈਸ।
ਇੱਕ ਪ੍ਰਤੀਗਿਆ, ਇੱਕ ਵਾਚਾ ਦੇ ਤੌਰ ਤੇ ਕਿੱਦਾਂ ਲੈਂਦੇ ਆ ਕਿ ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ, ਤੇਰੇ ਪੁੱਤਰ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਵਹਾਉਣ ਦੇ ਵਸੀਲੇ ਦੇ ਨਾਲ ਮੇਰੇ ਪਾਪ ਬਖਸ਼ੇ ਗਏ ਤੇ ਮੈਂ ਹੁਣ ਤੇਰੇ ਬਾਣੀ ਦੇ ਅਨੁਸਾਰ ਚੱਲੂੰਗਾ, ਮੈਂ ਤੇਰੇ ਹੁਕਮ ਦੇ ਅਨੁਸਾਰ ਚੱਲੂੰਗਾ।
ਆਮੇਨ। ਧੰਨਵਾਦ ਪਿਤਾ ਪਰਮੇਸ਼ਵਰ। ਆਮੇਨ ਪਿਤਾ
ਔਰ ਇਹ ਜਿਹੜਾ ਤਿਉਹਾਰ ਆ, ਇੱਕ ਪਸਾਹ ਦੇ ਤਿਉਹਾਰ ਤੇ ਇਹ ਕਵਨੈਂਟ ਜਿਹੜੀ ਆ ਪ੍ਰਭੂ ਯਿਸੂ ਮਸੀਹ ਜੀ ਵੱਲੋਂ ਦਿੱਤੀ ਜਾ ਰਹੀ ਆ, ਇੱਕ ਵਾਚਾ ਜਿਹੜੀ ਆ ਪ੍ਰਭੂ ਯਿਸੂ ਮਸੀਹ ਜੀ ਵੱਲੋਂ ਦਿੱਤੀ ਜਾ ਰਹੀ ਆ, ਆਪਣੇ ਚੇਲਿਆਂ ਦੇ ਨਾਲ ਉੱਥੇ ਗੱਲ ਕਰ ਰਹੇ ਆ।
ਹਾਲੇਲੂਇਆ। ਯੈਸ। ਧੰਨਵਾਦ ਪਿਤਾ ਪਰਮੇਸ਼ਵਰ।
ਪਰ ਇਹ ਉਸੇ ਹੀ ਘੜੀ ਇੱਕ ਨਵੀਂ ਰੀਤ ਨਹੀਂ ਬਣੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਵੀਡੀਓ ਨੂੰ ਦੇਖਣ ਦੇ ਲਈ। ਆਪਾਂ ਇਹਦੇ ਵਿੱਚ ਇਹ ਸਿੱਖਿਆ ਹੈਗਾ ਵਾ ਕਿ ਜੇ ਮਤਲਬ ਪ੍ਰਭੂ ਦੇ ਦਾਸੀ ਨੇ ਇਸ ਦੇ ਵਿੱਚ ਇਹ ਕਿਹਾ ਹੈਗਾ, ਜਿਹੜਾ ਲਹੂ ਤੇ ਮਾਸ ਆਪਾਂ ਕਿਉਂ ਖਾਂਦੇ ਹਾਂ, ਕਿਉਂ ਪੀਂਦੇ ਹਾਂ, ਕਿਸ ਨੂੰ ਕਿਹਾ ਗਿਆ ਹੈ ਲਹੂ, ਕਿਸ ਨੂੰ ਕਿਹਾ ਗਿਆ ਹੈ ਮਾਸ, ਤੇ ਇਹ ਸਾਡੀ ਜ਼ਿੰਦਗੀ ਵਿੱਚ ਕਿੱਦਾਂ ਕੰਮ ਕਰਦਾ ਹੈ, ਕਿਸ ਕਿਸ ਤਰ੍ਹਾਂ ਪਰਮੇਸ਼ਵਰ ਆਪਣੀ ਵਾਚਾ ਦੇ ਨਾਲ ਇਹਨੇ ਲਹੂ ਦੇ ਦੁਆਰਾ ਜਿਹੜਾ ਲਹੂ ਆ ਕਿਸ ਤਰ੍ਹਾਂ ਉਹਨੇ ਬੰਨਿਆ ਹੈਗਾ, ਕਿਸ ਤਰ੍ਹਾਂ ਉਹਦੇ ਹੁਕਮਾਂ ਨੂੰ ਆਪਾਂ ਮੰਨਣਾ ਚਾਹੀਦਾ ਵਾ, ਕਿਸ ਤਰ੍ਹਾਂ ਆਪਾਂ ਸਵਰਗ ਰਾਜ ਵਿੱਚ ਜਾ ਸਕਦੇ। ਜੇਕਰ ਤੁਸੀਂ ਪਵਿੱਤਰ ਭੋਜ ਲੈਂਦੇ ਆ ਤਾਂ ਕਿਹਨਾਂ ਕਿਹਨਾਂ ਗੱਲਾਂ ਦੀ, ਮਤਲਬ ਕਿ ਸਾਰੇ ਹੁਕਮਾਂ ਦੀ ਤੁਹਾਨੂੰ ਪਾਲਣਾ ਕਿਸ ਤਰ੍ਹਾਂ ਕਰਨੀ ਚਾਹੀਦੀ ਆ। ਹੋ ਸਕਦਾ ਆਪਾਂ ਕਹਿੰਦੇ ਹਾਂ ਕਿ ਅਸੀਂ ਪਵਿੱਤਰ ਭੋਜ ਵੀ ਲੈਂਦੇ, ਚਰਚ ਵੀ ਜਾਂਦੇ ਹਾਂ, ਸਾਰਾ ਕੁਛ ਕਰਦੇ ਹਾਂ, ਪ੍ਰਾਰਥਨਾ ਵੀ ਕਰਦੇ ਹਾਂ, ਆਰਾਧਨਾ ਵੀ ਕਰਦੇ, ਲੇਕਿਨ ਫਿਰ ਵੀ ਅਸੀਂ ਮਤਲਬ ਕਿ ਸਾਨੂੰ ਆਪਣੇ ਆਪ ਨੂੰ ਜਾਂਚਣਾ ਪਰਖਣਾ ਚਾਹੀਦਾ ਵਾ ਕਿ ਸੱਚਮੁੱਚ ਅਸੀਂ ਉਹਨਾਂ ਹੁਕਮਾਂ 'ਤੇ ਚੱਲ ਰਹੇ ਹਾਂ ਜਾਂ ਨਹੀਂ ਚੱਲ ਰਹੇ, ਸਾਡੇ ਅੰਦਰ ਕੋਈ ਕਮੀ ਤਾਂ ਨਹੀਂ। ਪਰਮੇਸ਼ਵਰ ਦਾ ਵਚਨ ਹੀ ਹੈ ਜੋ ਤੁਹਾਨੂੰ ਦੱਸ ਸਕਦਾ ਕਿ ਤੁਸੀਂ ਸਹੀ ਚੱਲ ਰਹੇ ਹੋ ਜਾਂ ਕਿੱਦਾਂ ਚੱਲ ਰਹੇ ਹੋ। ਤੁਹਾਨੂੰ ਕੋਈ ਹੋਰ ਨਹੀਂ ਦੱਸੇਗਾ, ਤੁਸੀਂ ਤੁਹਾਨੂੰ ਹੋਰ ਕੋਈ ਦੱਸੇਗਾ ਤਾਂ ਆਪਣੇ ਹੀ ਮਤਲਬ ਕਿ ਸੁਝਾਅ ਦੇਵੇਗਾ। ਲੇਕਿਨ ਪਵਿੱਤਰ ਸ਼ਾਸਤਰ, ਪਵਿੱਤਰ ਬਾਈਬਲ ਬਾਣੀ ਦੱਸਦੀ ਆ ਕਿ ਕਿਸ ਤਰ੍ਹਾਂ ਸਾਨੂੰ ਪ੍ਰਭੂ ਦੇ ਮਤਲਬ ਅੰਗ ਸੰਗ ਰਹਿਣਾ ਚਾਹੀਦਾ, ਉਹਦਾ ਲਹੂ ਸਾਡੇ ਲਈ ਕਿਉਂ ਕੀਮਤੀ ਹੈਗਾ, ਉਹਦਾ ਬਦਨ ਕਿਸ ਚੀਜ਼ ਨੂੰ ਕਿਹਾ ਗਿਆ ਵਾ, ਸਾਨੂੰ ਕਿਸ ਤਰ੍ਹਾਂ ਗ੍ਰਹਿਣ ਕਰਨਾ ਚਾਹੀਦਾ ਵਾ। ਜੇ ਤੁਹਾਡੇ ਵਿੱਚ ਮਤਲਬ ਕਿ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੇਖ ਕੇ ਪਤਾ ਲੱਗ ਜੂਗਾ ਕਿ ਸਾਡੇ ਵਿੱਚ ਬਹੁਤ ਸਾਰੀਆਂ ਕਮੀਆਂ ਹੈਗੀਆਂ ਤੇ ਕਿੱਥੇ ਜਦੋਂ ਅਸੀਂ ਗਲਤੀ ਕਰਦੇ ਹਾਂ ਤੇ ਕਿਸ ਤਰ੍ਹਾਂ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਤੋਂ ਦੂਰ ਹੋ ਜਾਂਦੇ ਹਾਂ। ਸਾਨੂੰ ਝੁੰਡ ਦੇ ਵਿੱਚ ਹੀ ਰਹਿਣਾ ਚਾਹੀਦਾ ਵਾ। ਜਦੋਂ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਰਹਿੰਦੇ ਹਾਂ, ਉਹਦੀ ਝੁੰਡ ਦੇ ਵਿੱਚ ਰਹਿੰਦੇ ਹਾਂ, ਸੰਗਤੀ ਕਰਦੇ ਹਾਂ, ਆਰਾਧਨਾ ਪ੍ਰਾਰਥਨਾ ਕਰਦੇ ਹਾਂ, ਤਾਂ ਸਾਡੇ ਦੇ ਉੱਤੇ ਉਹਦੀ ਦਇਆ ਬਣੀ ਰਹਿੰਦੀ। ਉਹਦੇ ਲਹੂ ਵਿੱਚ ਜਦੋਂ ਅਸੀਂ ਆਪਣੇ ਪਰਿਵਾਰ ਨੂੰ ਕਵਰ ਕਰਦੇ ਹਾਂ ਨਾ, ਤੇ ਉਹ ਉਹ ਉਹਦੇ ਵਿੱਚ ਅਸੀਂ ਉਸ ਬਾੜ ਨੂੰ ਲਗਾ ਦਿੰਦੇ ਹੁੰਦੇ ਹਾਂ, ਤਾਂ ਜੋ ਕਿ ਜਿਸ ਤਰ੍ਹਾਂ ਅਯੂਬ ਨੇ ਲਗਾਇਆ ਸੀ ਨਾ ਆਪਣੇ ਪਰਿਵਾਰ ਦੇ ਆਲੇ ਦੁਆਲੇ, ਆਪਣੇ ਉਹ ਪ੍ਰਾਰਥਨਾ ਰਾਹੀਂ ਹੀ ਉਹ ਉਸਨੂੰ ਬਾੜ ਨੂੰ ਲਗਾਉਂਦਾ ਹੁੰਦਾ ਸੀ। ਇਸੇ ਤਰ੍ਹਾਂ ਹਰ ਦਿਨ ਹਰ ਸਮੇਂ ਤੁਸੀਂ ਇੱਕ ਟਾਈਮ ਚਲੋ ਉਸ ਉਸ ਘੜੀ ਪਰਮੇਸ਼ਵਰ ਦਾ ਜ਼ਰੂਰ ਧੰਨਵਾਦ ਕਰਿਆ ਕਰੋ ਔਰ ਆਪਣੇ ਆਪ ਨੂੰ ਪੱਕਿਆਂ ਕਰ ਲਓ ਕਿ ਅਸੀਂ ਪ੍ਰਾਰਥਨਾ ਕਰਨੀ ਹੀ ਕਰਨੀ ਆ। ਕਰਨ ਵਾਲੇ ਨਹੀਂ ਸਗੋਂ ਕਰੋ ਕਰਾਉਣ ਵਾਲੇ ਨਹੀਂ ਸਗੋਂ ਕਰਨ ਵਾਲੇ ਬਣੋ। ਸੋਰੀ, ਕਦੇ ਕਦੇ ਸੱਚ ਹੀ ਇੱਦਾਂ ਹੁੰਦੀ ਹੈ ਕਿ ਆਪਾਂ ਹੈ ਨਾ ਜ਼ਿਆਦਾਤਰ ਕਰਾਉਂਦੇ ਹਾਂ ਪਰ ਕਰ ਕਰਦੇ ਨਹੀਂ ਹੈਗੇ। ਲੇਕਿਨ ਪਰਮੇਸ਼ਵਰ ਦਾ ਵਚਨ ਕਦੇ ਵੀ ਨਹੀਂ, ਕਿਤੇ ਵੀ ਨਹੀਂ ਇਹ ਲਿਖਿਆ ਕਿ ਤੁਸੀਂ ਪ੍ਰਾਰਥਨਾ ਹੈ ਨਾ ਕਰਾਓ। ਉਹ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਲੋਕ ਨਵੇਂ ਆ, ਜਿਨ੍ਹਾਂ ਨੂੰ ਪ੍ਰਾਰਥਨਾ ਬਾਰੇ ਨਹੀਂ ਪਤਾ ਹੁੰਦਾ, ਜਿਹੜੇ ਮਤਲਬ ਸਮਝ ਨਹੀਂ ਪਾ ਪਾਉਂਦੇ ਗੇ। ਲੇਕਿਨ ਜੇਕਰ ਹੈ ਨਾ ਤੁਸੀਂ ਮਤਲਬ ਕਿ ਪ੍ਰਭੂ ਦੇ ਵਿੱਚ ਬਣੇ ਹੋਏ ਆ, ਪ੍ਰਭੂ ਦੇ ਵਿੱਚ, ਤਾਂ ਤੁਸੀਂ ਜ਼ਰੂਰ ਇਸ ਚੀਜ਼ ਦਾ ਧਿਆਨ ਰੱਖਿਆ ਕਰੋ ਕਿ ਸਾਨੂੰ ਪ੍ਰਾਰਥਨਾ ਕਰਨੀ ਆ, ਅਸੀਂ ਕਿਸੇ ਕੋਲ ਕਰਾਉਣੀ ਨਹੀਂ ਹੈਗੀ। ਹਾਂ, ਉਹਦੇ ਵਿੱਚ ਵੀ ਜੇ ਕੋਈ ਦੁਖੀ ਬਿਮਾਰ ਆ, ਜੇ ਕੋਈ ਕਿਸੇ ਦੇ ਘਰੇ ਮਤਲਬ ਕਿ ਲੜਾਈ ਝਗੜਾ ਹੋ ਗਿਆ, ਉਹਦੇ ਵਿੱਚ ਉਹ ਕਲੀਸਿਆ ਦੇ ਲੋਕ ਆਉਂਦੇ ਆ, ਪਾਸਟਰ ਜੀ ਨੂੰ ਦੱਸਦੇ, ਉਹ ਆਪਣੇ ਪ੍ਰਾਰਥਨਾ ਦੁਆ ਦੇ ਨਾਲ ਉਹ ਤਾਂ ਵੀ ਬੰਧਨ ਟੁੱਟਦੇ। ਇੱਕ ਧਰਮੀ ਜਨ ਦੀ ਪ੍ਰਾਰਥਨਾ, ਜਦੋਂ ਵਿਸ਼ਵਾਸੀ ਦੀ ਪ੍ਰਾਰਥਨਾ ਪਰਮੇਸ਼ਵਰ ਅੱਗੇ ਹੁੰਦੀ ਆ ਤਾਂ ਉਦੋਂ ਪਰਮੇਸ਼ਵਰ ਜ਼ਰੂਰ ਸੁਣਦੇ। ਇਸ ਵਚਨ ਦੇ ਰਾਹੀਂ ਪਰਮੇਸ਼ਵਰ ਤੁਹਾਨੂੰ ਬਰਕਤ ਔਰ ਆਸ਼ੀਸ਼ ਦੇਵੇ। ਜੇਕਰ ਮੇਰੇ ਚੈਨਲ 'ਤੇ ਤੁਸੀਂ ਨਏ ਹੋ ਤਾਂ ਪਲੀਜ਼ ਪਲੀਜ਼ ਮੇਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਲਾਈਕ ਕਮੈਂਟ ਜ਼ਰੂਰ ਕਰ ਲੈਣਾ। ਸਭ को ਜੈ ਮਸੀਹ ਕੀ ਮੇਰੀ ਤਰਫ ਸੇ।